ਤਾਂ ਵਾਹ ਮੇਰੇ ਮਾਲਕਾ, ਸਾਨੂੰ ਤੇ ਪਤਾ ਹੀ ਨਹੀਂ ਸੀ ਵੀ ਇਹੋ ਜਿਹੀਆਂ ਲੋਕੇਸ਼ਨਾਂ ਪੰਜਾਬ ਦੇ ਵਿੱਚ ਆ। ਇਹ ਅੰਮ੍ਰਿਤਸਰ ਜ਼ਿਲ੍ਹੇ ਦਾ ਪਿੰਡ ਆ ਚੋਣੇ। ਚੋਣੇ ਪਿੰਡ ਦੇ ਵਿੱਚ ਇੱਕ ਮਹਿਲਨੁਮਾ ਬਹੁਤ ਵਧੀਆ ਸਰਾਂ ਵਰਗਾ, ਮਤਲਬ ਮਹਿਲ ਕਹਿ ਲਈਏ, ਸਰਾਂ ਵਰਗੀ ਇਹ ਲੋਕੇਸ਼ਨ ਹੈ। ਮੈਂ ਪੌੜੀਆਂ ਚੜ੍ਹ ਕੇ ਉੱਪਰ ਆਇਆ ਤੇ ਅਜੇ ਹੋਰ ਉੱਪਰ ਜਾਣਾ। ਇਹਦੀਆਂ ਗੱਲਾਂ ਬਾਤਾਂ ਕਹਿਣ ਸੁਣਨ ਤੋਂ ਪਰੇ ਦੀਆਂ ਹੀ ਆ। ਬਹੁਤ ਪੁਰਾਣੀ ਇਮਾਰਤ, ਪਤਾ ਨਹੀਂ ਕਿਹਦੇ ਨਾਲ ਸੰਬੰਧਿਤ ਆ, ਕੀ ਇਹਦਾ ਹਿਸਾਬ ਕਿਤਾਬ ਹੈ। ਕਿੱਥੇ ਤੁਰੇ ਫਿਰਦੇ ਆ? ਇੱਥੇ ਅਸੀਂ ਸ਼ੂਟਿੰਗ ਕਰਨ ਆਏ ਆ, ਬੰਦੇ ਦੀਂਹਦੇ ਨਹੀਂ। ਬਹੁਤ ਕਮਾਲ, ਮੈਂ ਮਤਲਬ ਕੀ ਸਿਫਤ ਕਰਾਂ ਤੇ ਕੀ ਦੱਸਾਂ ਤੁਹਾਨੂੰ। ਆਹਾ, ਇਸ਼ਕ, ਇਸ਼ਕ। ਪਤਾ ਨਹੀਂ ਕਿੰਨੇ ਸੌ ਸਾਲ ਪੁਰਾਣੀ। ਆਹ ਵੇਖੋ। ਨਜ਼ਾਰਾ। ਕਿੱਡੀ ਸੈਟਿੰਗ। ਅੱਛਾ, ਇੱਧਰ ਵੀ ਪੌੜੀਆਂ, ਉੱਧਰ ਵੀ ਪੌੜੀਆਂ। ਆਵਾਜ਼ ਹੀ ਨਹੀਂ ਦਿੰਦੇ ਨੇ। ਦੱਸ। ਨੈਚੁਰਲ ਕਬੂਤਰਾਂ ਦੀ ਐਂਟਰੀ। ਹੈਲੋ, ਹੈਲੋ, ਉਹ ਕਿੱਧਰ ਜੇ? ਅੱਛਾ। ਇਹ ਬਿਲਕੁਲ ਟੌਪ ਤੇ ਆ ਗਿਆ।
ਪਿੱਪਲ ਉੱਗ ਗਿਆ ਉੱਤੇ। ਮੈਂ ਭੁਲੇਖੇ ਨਾਲ ਇੱਧਰ ਉੱਤਰ ਚੱਲਿਆ, ਮੌਤ ਹੋ ਜਾਣੀ। ਉੱਧਰ ਜਾਣ ਦਾ ਰਸਤਾ ਕਿਹੜਾ? ਇੱਧਰੋਂ ਬੰਦ, ਜਾਣੀ ਕਿ ਘੁੰਮ ਕੇ ਜਾਣਾ ਪਊਗਾ। ਬੱਲੇ ਬੱਲੇ। ਬੱਲੇ। ਆ ਥੱਲੇ ਪਿੰਡ ਦਾ ਵਿਊ, ਲਾਗੇ ਗੁਰਦੁਆਰਾ, ਆ ਸ਼ੂਟਿੰਗ ਦਾ ਮਾਹੌਲ ਆ। ਉਹ ਬਹਿਣ ਨੂੰ ਇੱਥੇ ਬਹਿ ਸਕਦੇ।
ਰਤੇ ਆਵੇ।
ਠਾ।